ਲੋਕ ਸਭਾ ਹਲਕਾ ਸੰਗਰੂਰ ਦੀ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਰੋਡ ショਅ ਕੀਤਾ ਗਿਆ ਇਸ ਰੋਡ ショਅ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਹਮ ਮਮਾ ਕੇ ਹਿੱਸਾ ਲਿਆ ਭਾਵੇਂ ਮੁੱਖ ਮੰਤਰੀ ਆਉਣ ਦੇ ਵਿੱਚ ਥੋੜਾ ਲੇਟ ਹੋ ਗਏ ਫਿਰ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਪੂਰਾ ਉਤਸ਼ਾਹ ਦੇਖਣ ਨੂੰ ਮਿਲਿਆ ਤੁਸੀਂ ਦੇਖ ਰਹੇ ਹੋ ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮਹੌਲੀ ਦੀ ਰਿਪੋਰਟ ਬismillahirrahmanirrahim ਸ਼ੁਰੂ ਕਰਦਾ ਰੱਬ ਦੇ ਨਾਮ ਤੇ ਬਹੁਤ ਖੁਸ਼ੀ ਹੈ ਤੇ ਮਲੇਰਕੋਟਲੇ ਦੇ ਵਿੱਚ ਬੜਾ ਹੁਸ਼ਾ ਹੈ ਮੈਨੂੰ ਉਮੀਦ ਹੈ ਕਿ ਜ਼ਿਲ੍ਹੇ ਸੰਗਰੂਰ ਦੇ ਵਿੱਚ ਕਾਫੀ ਰਿਕਾਰਡ ਤੋੜੇ ਨੇ ਪਰ ਮਲੇਰਕੋਟਲਾ ਵੀ ਬਹੁਤ بڑا ਰਿਕਾਰਡ ਤੋੜਨ ਜਾ ਰਿਹਾ ਹੈ ਬਹੁਤ ਹਨ ਦੇਖਿਆ ਉਹ ਜੀਵ ਦਾ ਬੜਾ ਹੁਸ਼ਾ ਹੈ ਮੈਂ ਤਾਂ ਕਹਿ ਰੋ ਗੱਲ ਮੇਰੀ ਯੂਥ ਬਹੁਤ ਬੜਾ ਰੋਲ ਨਿਭਾਉਦਾ ਹੈ ਅੱਜ ਉਹਨੇ ਦੇਖਿਆ ਉਹ ਹਜ਼ਾਰਾਂ ਇਤਲਾਕ ਦੇ ਵਿੱਚ ਮੀਨੂ ਕੀ ਆਇਆ ਹੈ ਔਰ ਜਿਹੜਾ ਮਾਰਕੀਟ ਹੈ ਉਹਨਾਂ ਦੇ ਮੁੱਖ ਮੰਤਰੀ ਸਾਹਿਬ ਦਾ ਬੜਾ क्रेਜ਼ ਹੈ ਮੁੱਖ ਮੰਤਰੀ ਸਾਹਿਬ ਆਉਂਦਾ ਨੀਸ਼ੇਪੀ ਘੇਰਾ ਸਾਹਿਬ ਆਉਂਦਾ ਬਹੁਤ ਜ਼ਿਆਦਾ क्रेਜ਼ ਹੈ ਔਰ ਬਹੁਤ ਖੁਸ਼ੀ ਹੈ ਬੜਾ ਅੱਛਾ ਜਿਵੇਂ ਕਿ ਦੇਖ ਜਾਵੇ ਰੋਡ ショਹ ਦਾ ਟਾਈਮ 4:30 ਵਜੇ ਰੱਖਿਆ ਗਿਆ ਸੀਗਾ ਅੱਜ 2 ਘੰਟੇ ਲੇਟ ਚੱਲੇਗਾ ਹਲੇ ਵੀ ਕੋਨੇੜੇ ਤੇਰੇ ਮੈਨੂੰ ਲੱਗਦੇ ਨੇ ਹੈਗੇ ਪਹੁੰਚੇ ਮੁੱਖ ਮੰਤਰੀ ਸਾਹਿਬ ਅਸਰ ਵੀ ਜਾ ਰਿਹਾ ਹੈ ਮੁੱਖ ਮੰਤਰੀ ਸਾਹਿਬ ਦੀ ਪਿੱਛੇ ਕਾਫੀ ਮੀਟਿੰਗਸ ਨੇ ਪ੍ਰੋਗਰਾਮ ਸੌਰੀ ਮਾਫ ਕਰੂ ਹੋਰ ਰੋਡਸ ਜੋ ਵੀ ਹੁੰਦੇ ਨੇ ਪਰ ਐਸੇ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਇੱਕ ਦਿਨ ਇੱਕ ਦਿਨ ਦੇ ਵਿੱਚ 10-10 ਰੋਡ ਸ਼ੋ ਕਰਦੇ ਨੇ ਤੇ ਔਰ ਮੌਸਮ ਦੇ ਮੌਸਮ ਕਰਕੇ ਜਰਮੀ ਬਹੁਤ ਇਸਾਨੀ ਵੀ ਕਿਹਾ ਥੋੜਾ ਛੱਡਾ ਟਾਈਮ ਆਈਓ ਅੱਛਾ ਪਾਰਟੀ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ ਵੀ ਆਮ ਆਦਮੀ ਪਾਰਟੀ ਦੀ ਚੱਕਰ ਦੀ ਕਿਹੜੀ ਪਾਰਟੀ ਹੈ ਸਰ ਹਰ ਪਾਰਟੀ ਰਾਜਨੀਤੀ ਦੇ ਵਿੱਚ ਕੁਝ ਕੁਦੀ ਹੋਈ ਹੈ ਕਹ ਲਓ ਗੱਲ ਮੇਰੀ ਇਲੈਕਸ਼ਨ ਦੇ ਵਿੱਚ ਪਰ ਅਸੀਂ ਏਜੰਡਾ ਲੈ ਕੇ ਚੱਲਦੇ ਆ ਅਸੀਂ ਸਿਰਫ ਸਾਡਾ ਇੱਕਵਾਵਾ ਜਿਹੜਾ ਔਰਤਾਂ ਨੂੰ 1000 ਰੁਪਏ ਦੇਣਾ ਇਹਨੂੰ ਛੱਡ ਕੇ ਅਸੀਂ ਆਪਣੇ ਸਾਰੇ ਵਾਅਦੇ ਪੂਰੇ ਕਰ ਚੁੱਕੇ ਹਾਂ ਪੂਰੇ ਕਿਸੇ ਵੀ ਕਮਿਊਨਿਟੀ ਨੂੰ ਨਹੀਂ ਕਿਸੇ ਵੀ ਜਾਤ-ਪਰਵਾਦ ਨੂੰ ਨਹੀਂ ਪੂਰੇ ਪੰਜਾਬ ਨੂੰ ਚਾਹੇ ਉਹ ਕਿਸੇ ਵੀ ਪਾਰਟੀ ਨੂੰ ਚਾਹੇ ਉਹ ਕਿਸੇ ਵੀ ਤੁਹਾਨੂੰ ਵਿਗਾਉ ਕਰਦਾ ਹੋਵੇ ਉਹਨੂੰ 600 ਯੂਨ ਦੋ ਮਹੀਨਿਆਂ ਦਾ ਫਰੀ ਹੈ ਮਿੰਡਾਂ ਦੇ ਵਿੱਚ ਜਿਵੇਂ ਨਹਿਰਾ ਨਵੀਆਂ ਬਣਿਆ ਨੇ ਐ ਤੁਹਾਨੂੰ ਦੇਖਿਆਊਗਾ ਮੰਡੇਰ ਕੋਪਲੇ ਚਾਰ ਸੂਏ ਨਹਿਰਾ ਵਰਗੇ ਬਣ ਰਹੇ ਨੇ ਮੋਟਰਾਂ ਦੀ ਲਾਈਟ ਜੀ ਰਾਤੋਂ ਰਾਤ ਸਾਰੀ ਰਾਤ ਕਿਸਾਨ ਬੈਠੇ ਰਹੇ ਨੇ ਦੇ ਖੇਤਾਂ ਦੇ ਵਿੱਚ ਕੋਈ ਟੋਟਲ ਮੰਦਾ ਕਿ ਮੇਰੇ ਕਹਿਣ ਨਾਲ ਹੀ ਕਿਸੇ ਆਖੀ ਜਿਆਦਾ ਪਤਾ ਲੱਗ ਸਕਦਾ ਦੇਖੋ ਜੀ ਅੱਜ ਮਲੇਰ ਕੋਟਲਾ ਦੀ ਪਵਿੱਤਰ ਧਰਤੀ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਇੱਥੇ ਆ ਰਹੇ ਨੇਗੇ ਤੇ ਨੌਜਵਾਨਾਂ ਦੇ ਵਿੱਚ ਸਾਡੇ ਪਾਰਟੀ ਵਰਕਰਾਂ ਦੇ ਵਿੱਚ ਸਾਡੇ ਚੇਅਰਮੈਨਾਂ ਦੇ ਵਿੱਚ ਬਹੁਤ ਸਾਰਾ ਜੋਸ਼ ਤੇ ਜਨੂੰਨ ਆ ਰਹੇ ਆ ਗਿਆ ਤੇ ਇਹ ਦੇਖੋਗੇ ਤੁਸੀਂ ਜਿਸ ਦਾ 2022 ਦੇ ਵਿੱਚ ਜਨੂੰਨ ਸੀ ਉਸ ਉਹੀ ਜਨੂੰਨ ਅੱਜ ਦੇਖਣ ਨੂੰ ਮਿਲ ਰਿਹਾ ਅੱਜ ਅਸੀਂ ਜਿਹੜੇ ਵੋਟ ਮੰਗ ਰਹੇ ਹਾਂਗੇ ਸਾਡੀ ਸਰਕਾਰ ਦੇ 2 ਸਾਲ ਦੇ ਕੰਮਾਂ ਦੇ ਵੋਟ ਮੰਗ ਰਹੇ ਹਾਂ ਚਾਹੇ ਬਿਜਲੀ ਦੀ ਗੱਲ ਹੋਵੇ 2 600 ਜੰਟਾ ਸੀ ਬਿਜਲੀ ਫ੍ਰੀ ਕੀਤੀ ਖੇਤਾਂ ਨੂੰ 18-18 ਘੰਟੇ ਬਿਜਲੀ ਫ੍ਰੀ ਦਿੱਤੀ ਆ ਖੇਤਾਂ ਤੱਕ ਪਾਣੀ ਪਹੁੰਚਾਤਾ ਜਿਹੜੇ ਸੀਗੇ ਔਰ ਸਾਰੇ ਲੋਕਾਂ ਦੇ ਲਈ ਅਸੀਂ ਕੰਮ ਕੀਤਾ ਗਰੀਬਾਂ ਦੇ ਲਈ ਕੰਮ ਕੀਤਾ ਉਹਨਾਂ ਕੰਮਾਂ ਦੇ ਸਿੱਧੇ ਅੱਜ ਅਸੀਂ ਖੂਬ ਬੰਦੇ ਆ। ਇਹ ਤਾਂ ਸੀ ਵੀ ਤੁਸੀਂ ਜਿਹੜੇ ਕੰਮ ਕਰਵਾਏ ਨੇ ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨਸ਼ਾ ਘਟਣ ਦੀ ਜਗ੍ਹਾ ਵਧਣ ਦੀਆਂ ਅਗਰਦੀਆਂ ਆ ਰਹੀਆਂ ਨੇ ਤੇ ਉਹਦੇ ਉੱਤੇ ਜਦੋਂ ਕਿੰਨੇ ਕ ਸਮੇਂ ਦੇ ਵਿੱਚ ਹੁਣ ਜਿਹੜੀ ਦੇਖੋ ਜੀ ਪਹਿਲਾਂ ਕੀ ਸੀ ਇੱਕ ਦਿਨ ਦੇ ਵਿੱਚ ਨਸ਼ੇ ਦੇ ਵਿੱਚ ਨਾਲ ਚਾਰ ਮੌਤਾਂ ਹੋ ਰਹੀਆਂ ਸੀ ਪਰ ਪਿਛਲੇ 2 ਸਾਲਾਂ ਦੇ ਵਿੱਚ ਅੱਜ ਤੁਸੀਂ ਨਿਊਜ਼ ਨਿਊਜ਼ ਪੇਪਰ ਦੇ ਵਿੱਚ ਦੇਖੋਗੇ ਜਿਹੜੀ ਇਹਦੀ ਰੇਸ਼ਿਓ ਆ ਡੈਥ ਰੇਸ਼ਿਓ ਬਹੁਤ ਘਟੀ ਆ ਤੇ ਇਸੇ ਤਰੀਕੇ ਆਉਣ ਵਾਲੇ 1.5 ਸਾਲ ਦੇ ਵਿੱਚ ਅਸੀਂ ਇਸ ਨੂੰ ਜ਼ੀਰੋ ਤੇ ਲੈ ਕੇ ਆ। ਅੱਛਾ ਆ ਬਾਕੀ ਵਾਅਦੇ ਤਾਂ ਤੁਸੀਂ ਪੂਰੇ ਕਰਦੇ ਪਰ ਔਰਤਾਂ ਦਾ ਤੁਹਾਡੇ ਨਾਲ ਇੱਕ ਗੁੱਸਾ ਗਿਆ ਲੈ ਕਹਿ ਲਿਆ ਵੀ ਉਹਨਾਂ ਦਾ ਜਿਹੜਾ 1000 ਰੁਪਿਆ ਉਹ ਨਹੀਂ ਮਿਲਿਆ ਹਜੇ ਤੱਕ। ਦੇਖੋ ਜੀ ਅਸੀਂ ਸਰਕਾਰ ਦੇ ਵਿੱਚ ਵਾਅਦੇ ਕਰਕੇ ਆਏ ਸੀਗੇ ਪਰ ਇਹ ਅਸੀਂ ਵਾਅਦੇ 5 ਸਾਲ ਦੇ ਲਈ ਕੀਤੇ ਸੀਗੇ ਪਰ 2 ਸਾਲਾਂ ਦੇ ਵਿੱਚ ਅਸੀਂ 70 ਤੋਂ 80% ਆਪਣੇ ਵਾਅਦੇ ਪੂਰੇ ਕਰ ਚੁੱਕੇ ਆ ਤੇ 3 ਸਾਲ ਦਾ ਸਮਾਂ ਸਾਡੇ ਕੋਲ ਹੋਰ ਪਿਆ। ਇਹਨਾਂ ਦੇ ਸਮੇਂ ਦੇ ਵਿੱਚ ਹੀ ਅਸੀਂ ਉਹ ਸਾਰੇ ਬਾਦੇ ਜੋ ਕੀਤੇ ਨੇ ਤੈਹੋ ਲੇਡੀਜ਼ ਨੂੰ 1000 ਰੁਪਏ ਦਾ ਵਾਦਾ ਹੋਵੇ ਉਹ ਅਸੀਂ ਵਾਦਾ ਕੀਤਾਗਾ ਤੇ ਉਸ ਆਪਣਾ ਵਾਦਾ ਨਵਾ ਮੰਨ ਜਿਹੜਾ ਹੈਗਾ ਸਰੋਵਰ ਦਾ ਮੁਕਾਬਲਾ ਤੁਸੀਂ ਕਿਵੇਂ ਦੇਖਦੇ ਹੋ ਕਿਸ ਦੇ ਨਾਲ ਜਿਹੜਾ ਹੈਗਾ ਮਿਤਿਹਰ ਸਾਹਿਬ ਦਾ ਮੁਕਾਬਲਾ ਹੋਗਾ ਦੇਖੋ ਜੀ ਆਮ ਮੈਚ ਦੀ ਰਾਜਨੀਤੀ ਸਾਡਾ ਮੇਰਾ ਕਹਿਣ ਦਾ ਇੰਨਾ ਰਾਜਨੀਤੀ ਖਲੇ ਡੇਢ ਦਿੰਦੇ ਇਹਨਾਂ ਨੂੰ ਪਤਾ ਵੀ ਸਾਡੇ ਸੀ ਕਿਦਾ ਰਹਿਣਾ ਨਾ ਮੜ ਕੇ ਜਵਾਬ ਦੇਣਾ ਨਾ ਲੋਕਾਂ ਨੇ ਪੁੱਛਣਾ ਕਿਉਂਕਿ ਅਸੀਂ ਤਾਂ ਲੋਕਾਂ ਦੇ ਵਿੱਚ ਬਾਹਰ ਵਸਤ ਰਹਿਣਾ ਸਵੇਰ ਤੋਂ ਆ ਕੇ ਰਾਤ ਦੇ 10 ਵਜੇ ਤੱਕ ਲੋਕਾਂ ਦੇ ਹਾਜ਼ਰ ਨੇ ਅਸੀਂ ਤਾਂ ਝੂਠ ਬੋਰੀ ਨਹੀਂ ਸਕਦੇ ਅਸੀਂ ਸਿੰਗਲ ਵੀ ਜਨਨ ਕੇ ਕੰਮਾਂ ਦੀ ਸ਼ਰਮ ਗੱਲ ਕਰਦੇ ਜਿਹੜਾ ਅਸੀਂ ਬਿਜਲੀ ਦਿੱਤੀ ਆ ਤੁਸੀਂ ਡੇਰੀ ਪਾਣੀ ਦਿੱਤਾ ਅਸੀਂ ਸਾਰਿਆਂ ਨੂੰ ਬਾਹਰ ਦੇ ਧਰਮ ਦੇ ਨੌਕਰੀਆਂ ਦਿੱਤੀਆਂ ਨਹੀਂ ਅਸੀਂ 14 ਟੋਨ ਪਲਾਜੇ ਪੰਜਾਬ ਦੇ ਵਿੱਚ ਬੰਦ ਕਰਾਇਏ ਨੇ ਜਿਹੜਾ ਕਹਿਣ ਦਾ ਭਾਵ ਸਾਰੀ ਅਸੀਂ ਗੱਲ ਤੁਹਾਾਰੀ ਕਰਦੇ ਆ ਦੂਜੇ ਪਾਰਟੀ ਇਹ ਨਹੀਂ ਕੰਮਜ ਕਰਦੀਆਂ ਉਹ ਧਰਮ ਦੀ ਕਰਦੀਆਂ ਨੇ ਨੌਜਵਾਨਾਂ ਨੂੰ ਧਰਵਾ ਕੇ ਪੁੱਟਾਵਾਗੇ ਤੁਸੀਂ ਨੌਕਰੀਆਂ ਦੀ ਗੱਲ ਕਹੀ ਵਿਰੋਧੀ ਪਾਰਟੀਆਂ ਜਿੰਨੇ ਨੇ ਨੌਕਰੀਆਂ ਦਾ ਚੰਨੀ ਸਾਹਿਬ ਦੇ ਗਏ ਸੀ ਆਮ ਆਦਮੀ ਪਾਰਟੀ ਵਾਲੇ ਆਪਣੇ ਨੰਬਰ ਬਣਾਈ ਜਾਂਦੇ ਆ ਜੀ ਇਹ ਸਾਰੇ ਪੰਜਾਬ ਨੂੰ ਪਤਾ ਜੀ ਜਿੱਦਿ ਨੇ ਕੀ ਦਿੱਤੀਆਂ ਨੇ ਉਹਨੇ ਟਰੈਕ ਕੀਤਾ ਸੀਗਾ ਤੇ ਅਸੀਂ ਤਫਾਈਆਂ ਨੌਕਰੀਆਂ ਦੇ ਕੇ ਮੈਡ ਦੇ ਦਰਦ ਦਿੱਤੀ ਹਨ ਇੱਕ ਵੀ ਬੱਚਾ ਮੈਂ ਜਿੰਨੇ ਪਿੰਡਾਂ ਚ ਜਾ ਕੇ ਆ ਕੋਈ ਨਾ ਸਾਡੇ 8 ਮਿਲ ਗਈਆਂ ਕੋਈ ਕਹਦਾ ਸਾਡੇ 5 ਮਿਲ ਗਈਆਂ ਹਰ ਪਿੰਡ ਦੇ ਵਿੱਚ ਮੈਡ ਦੀ ਦਰ ਤੇ ਰੁਕਦੀਆਂ ਬੜੀਆਂ ਕਿਹਦਾ ਹੱਕ ਨਹੀਂ ਮਾਰੇਗਾ ਬਾਬੇ ਨਾਰਕ ਜੀ ਵੀ ਇਹ ਆਖਿਆ ਸੀ ਕਿ ਕਿਹਦਾ ਹੱਕ ਨਹੀਂ ਮਾਰਨਾ ਚਾਹੀਦਾ ਕੱਲੀ ਆਮ ਆਦੀ ਪਾਰਟੀ ਹੈ ਜਿਹੇ ਕਿਹਦਾ ਹੱਕ ਨਹੀਂ ਮਾਰਿਆ ਨਹੀਂ ਦੂਸਰੀਆਂ ਪਹਿਲਾਂ ਸਰਕਾਰਾਂ ਆਈਆਂ ਨੇ ਇੱਥੇ ਜਥੇਦਾਰਾਂ ਦੇ ਬੱਚੇ ਲੱਗਦੇ ਨੇ ਨਾ ਰਿਸ਼ਤੇਦਾਰ ਲੱਗਦੇ ਹੁੰਦੇ ਸੀ ਆਮ ਕਰਾਂ ਧੀ ਪਤਾ ਲੱਗਦੀ ਨਹੀਂ ਸੀ ਪਹਿਲੀ ਵਾਰੀ ਹੋਇਆ ਲੋਕਾਂ ਨੂੰ ਨਾ ਨੌਜਵਾਨਾਂ ਨੂੰ ਦੰਤਾਂ ਨੌਕਰੀਆਂ ਮਿਲੀਆਂ ਜਾਂ ਚਾਰ ਇਸ ਕਰਕੇ ਬਹੁਤ ਵਧੀਆ ਫਹੋਰਾ ਜਿਹੜੇ ਆਕਾਲੀ ਕਾਂਗਰਸ ਸਾਨੂੰ ਮਿਲਦੇ ਆ ਨਾ ਉਹ ਵੀ ਸਾਨੂੰ ਕਹਿੰਦਾ ਪੂਰੀ ਸਾਹਿਬ ਆ ਯਾਰ ਬਿਜਲੀ ਦਾ ਗੱਲਬਾ ਸਾਡੇ ਵੀ ਨਹੀਂ ਆਉਂਦਾ ਵੀ ਮੋਟਰ ਦਾ ਜਿਹੜਾ ਪਾਣੀ ਆ ਉਹ ਦਿਨੇ ਦਿਨੇ ਪੂਰਾ ਔਰ ਨਾ ਲਾਇਆ ਤੀ ਵਾਧੂ ਆਮ ਰਿਹਾ ਪਹਿਲੀ ਸਰਕਾਰ ਜੀ ਨੇ ਆਪਦੇ ਸਰਪਲਾਨ ਪੀਤੇ ਆ ਆਵਦੀ ਪਿਸਵਾੜਾ ਖਾਨਸੀ ਜਿਹੜੀ ਉਹ ਵਾਧੂ ਪੂਰਾ ਹੋ ਗਿਆ ਵਾਧੂ ਬਿਜਲੀ ਰੋਜੇ ਇਸ ਕਰਕੇ ਲੋਕਾਂ ਨੂੰ ਬੜਾ ਚਾਅ ਆਸ਼ਾ ਇੱਕ ਗੱਲ ਹੋਰ ਸੁਣਨ ਨੂੰ ਮਿਲਦੀ ਆ ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਕਿਸੇ ਵੀ ਉਮੀਦਵਾਰ ਲਈਏ ਉਹ ਬਿਦਾਂ ਇੱਕ ਨੂੰ ਸਵਾਲ ਕਰ ਲੋ ਵੀ ਨਸ਼ਾ ਤਾਂ ਤੁਸੀਂ ਹਲੇ ਖਤਮ ਨਹੀਂ ਕਰ ਸਕੇ ਤਾਂ ਫਿਰ ਇਹ ਪਿਛਲੀਆਂ ਪਾਰਟ 70 ਸਾਲਾਂ ਦਾ ਬਲੇਮ ਲਾਉਣ ਲੱਗ ਜਾਂਦੀ ਹੈ ਪਹਿਲੀਆ ਸਰਕਾਰਾਂ ਨਸ਼ਾ ਪੰਡ ਕੇ ਵੋਟਾਂ ਲੈਂਦੀਆਂ ਸੀ ਪਹਿਰੀਆ ਘੱਟੋ ਘੱਟ ਪੰਜ ਇਲੈਕਸ਼ਨਾਂ ਹੋ ਗਈਆਂ ਮੈਂ ਤੁਹਾਡੇ ਵਿੱਚ ਹੀ ਹੋ ਰਿਹਾ ਮੈਂ ਬਡੇ ਸਵਾਰ ਦਾ ਪ੍ਰਧਾਨ ਇਸ ਕਲਬ ਦਾ ਹੀ ਨੇ ਮੈਂ ਇੱਕ ਚਮਚਾ ਸ਼ਰਾਬ ਦਾ ਕੋਈ ਸਾਫਤ ਕਰਦੇ ਪੰਜ ਇਲੈਕਸ਼ਨਾਂ ਕੀ ਇੱਕ ਚਮਚਾ ਸਰਾਬਾਂ ਨਹੀਂ ਬਣਿਆ। ਇਹ ਤਾਂ ਦੂਰ ਦੀ ਗੱਲ ਆ ਵੀਰ ਆਜ ਤੱਕ ਵੀ ਕੋਈ ਵੀ ਬੰਦਾ ਮੇਰੇ ਹੱਥੇ ਜਾ ਕੇ ਪੁੱਛ ਲਿਓ ਕਹਿਣਾ ਭਾਵੇਂ ਯਾਰ ਇਹਨਾਂ ਦੇ ਨਸ਼ੇ ਸੀ। ਇਹ ਹੀ ਬੰਦੇ ਵੀ ਤਾਂ ਫੜੇ ਜਾਂਦੇ ਆ। ਇਹਨਾਂ ਦੇ ਨਸ਼ੇ ਦੇ ਹੜਕ ਲਾਏ ਹੋਏ ਸੀ। ਅਸੀਂ ਤਾਂ ਸਾਡੇ ਵਰਕਰਾਂ ਪਰ ਭੁਲੇਮਾਦ ਵਰਕਰਾਂ ਕਿਰਤੀ ਮੂਤਰਾਂ ਦੇ ਮੁੰਡੇ ਆ। ਇਹ ਕਿਹਦੇ ਸੋਚਦੇ ਵੀ ਨਹੀਂ ਕਿ ਸਾਰੇ ਕਲੱਬਾਂ ਨਾਲ ਗਰਾਊਂਡਾਂ ਨਾਲ ਲੋਕ